ਸ਼ੁਰੂ ਕਰਦੇ ਹਾਂ ਅੱਜ ਦਾ ਗੁਰਲੀਨ ਕਹਾਣੀ ਦਾ ਭਾਗ ਦੂਸਰਾ। ਉਹ ਦਿਨ ਵੀ ਆ ਗਿਆ, ਮਤਲਬ ਅਗਲਾ ਐਤਵਾਰ। ਗੁਰਲੀਨ ਨੇ ਦਿੱਲੀ ਜਾਣਾ ਸੀ। ਆਪਣੇ ਇੱਕ ਰਿਸ਼ਤੇਦਾਰ ਦੇ ਘਰੇ ਸਵੇਰੇ ਹੀ ਪਹੁੰਚ ਗਏ ਸਨ। ਮੇਲ ਮਿਲਾਪ ਕੀਤਾ, ਨਾਸ਼ਤਾ ਪਾਣੀ ਕੀਤਾ ਤੇ ਸਫ਼ਰ ਦੀ ਥਕਾਵਟ ਉਤਾਰਨ ਲਈ ਦੋਵੇਂ ਪਿਓ ਧੀ ਕਮਰੇ ਦੇ ਵਿੱਚ ਲੰਮੇ ਪੈ ਗਏ। ਅਜੀਤ ਤਾਂ ਫੱਟ ਹੀ ਸੋ ਗਿਆ, ਪਰ ਗੁਰਲੀਨ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਉਹ ਤਾਂ ਸੋਚ ਰਹੀ ਸੀ, ਉਹ ਇੱਥੇ ਕਿਉਂ ਆਈ, ਉਸਨੇ ਰੋਕਿਆ ਕਿਉਂ ਨਹੀਂ ਆਪਣੇ ਪਾਪਾ ਨੂੰ? ਉਹ ਦਿੱਲੀ ਇੰਨੀ ਦੂਰ ਲੁਧਿਆਣੇ ਤੋਂ ਕਿਵੇਂ ਸੋਚ ਸਕਦੀ ਹੈ? ਉਸ ਨੂੰ ਦਿੱਲੀ ਤੇ ਦਿੱਲੀ ਦੇ ਰੰਗ ਢੰਗ ਕਦੇ ਵੀ ਨਹੀਂ ਸੀ ਪਸੰਦ ਤੇ ਨਾ ਹੀ ਇਹਨਾਂ ਦੀਆਂ ਸ਼ੋਸ਼ੇਬਾਜ਼ੀਆਂ। ਸ਼ਾਮੀਂ ਦਿੱਲੀ ਗ੍ਰੇਟਰ ਕੈਲਾਸ਼ ਪਾਰਟ 1 ਵਿੱਚ ਇੱਕ ਰੈਸਟੋਰੈਂਟ ਵਿੱਚ ਡਿਨਰ ਦੇ ਵਿੱਚ ਸਾਰੇ ਮਿਲੇ। ਮੁੰਡਾ ਸਾਬਤ ਸੂਰਤ ਤੇ ਲੰਮਾ ਸੋਹਣਾ ਸੁਨੱਖਾ, ਬੋਲ ਚਾਲ ਨੂੰ ਵੀ ਠੀਕ ਤੇ ਕਿਸੇ MNC company ਦੇ ਵਿੱਚ ਜੌਬ ਕਰਦਾ ਸੀ ਤੇ ਨਾਮ ਸੀ ਕੰਵਰ ਪ੍ਰਤਾਪ ਸਿੰਘ। ਗੱਲਬਾਤ ਵਿੱਚ ਠੀਕ ਠਾਕ, ਦੂਜੇ ਨੂੰ ਇੱਜ਼ਤ ਦੇਣ ਵਾਲਾ ਸੀ। ਅਜੀਤ ਨੂੰ ਪਸੰਦ ਸੀ ਤੇ ਗੁਰਲੀਨ ਨੂੰ ਵੀ। ਕੋਈ ਇਹੋ ਜਿਹੀ ਕਮੀ ਨਹੀਂ ਸੀ ਲੱਗੀ ਜਿਸ ਕਾਰਨ ਉਹਨਾਂ ਨੂੰ ਨਾ ਬੋਲੇ, ਪਰ ਕੁਝ ਸੀ ਜੋ ਖਟਕਿਆ, ਪਰ ਉਸ ਨੂੰ ਉਹ ਸਮਝ ਨਹੀਂ ਸੀ ਸਕੀ। ਸੋ ਝੱਟ ਮੰਗਣੀ ਪੱਟ ਵਿਆਹ ਤੈਅ ਹੋ ਗਿਆ। ਦਿੱਲੀ ਆ ਕੇ ਵਿਆਹ ਕਰਨਾ ਮੰਨਿਆ ਤੇ ਗੁਰਦੁਆਰਾ ਰਕਾਬਗੰਜ ਸਾਹਿਬ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਹੋਇਆ। ਗੁਰਲੀਨ ਨੇ ਜਿਵੇਂ ਜ਼ਿੰਦਗੀ ਦਾ ਸੁਪਨਾ ਸਾਕਾਰ ਹੋ ਗਿਆ ਹੋਵੇ ਤੇ ਕੰਵਰ ਪ੍ਰਤਾਪ ਦੇ ਰੂਪ ਵਿੱਚ ਉਸ ਨੂੰ ਆਪਣਾ ਸੁਪਨਿਆਂ ਦਾ ਰਾਜਕੁਮਾਰ ਮਿਲ ਗਿਆ ਹੋਵੇ। ਵਿਆਹ ਹੁੰਦੇ ਹੀ ਦੂਜੇ ਦਿਨ ਪਹਿਲਾਂ ਦਰਬਾਰ ਸਾਹਿਬ ਅੰਮ੍ਰਿਤਸਰ ਗਏ, ਉੱਥੋਂ ਫਲਾਈਟ ਫੜ ਕੇ ਗੋਆ ਘੁੰਮਣ ਜਾਂ ਹਨੀਮੂਨ ਕਹੋ ਨਿਕਲ ਗਏ। ਜ਼ਿੰਦਗੀ ਦੇ ਜਿਵੇਂ ਨਵੇਂ ਰੰਗਾਂ ਦੇ ਵਿੱਚ ਰੰਗ ਗਈ ਤੇ ਨਵੀਆਂ ਰੂਟੀਨਾਂ ਵਿੱਚ ਰਮ ਗਈ। ਦਿਨ ਪਲਾਂ ਵਿੱਚ ਤੇ ਮਹੀਨੇ ਬੀਤ ਗਏ ਤੇ ਸ਼ਾਮੀਂ ਆਫਿਸ ਤੋਂ ਕੰਵਰ ਪ੍ਰਤਾਪ ਨੇ ਆਉਂਦੇ ਹੀ ਗੁਰਲੀਨ ਨੂੰ ਬਾਹਾਂ ਵਿੱਚ ਚੁੱਕ ਕੇ ਲੈ ਜਾਣਾ ਤੇ ਨੱਚਣ ਲੱਗਾ ਪਾਗਲਾਂ ਵਾਂਗ। ਗੁਰਲੀਨ, ਮੇਰੀ ਸਿਲੈਕਸ਼ਨ ਹੋ ਗਈ, ਮੈਂ ਹੁਣ ਕੰਪਨੀ ਦੇ ਵਿੱਚ ਰੀਜਨਲ ਹੈੱਡ ਬਣ ਗਿਆ। ਤੇਰਾ ਮੇਰੀ ਜ਼ਿੰਦਗੀ ਦੇ ਵਿੱਚ ਆਉਣਾ ਬਹੁਤ ਲੱਕੀ ਹੈ। ਜਦ ਦੀ ਤੂੰ ਮੇਰੀ ਜ਼ਿੰਦਗੀ ਦੇ ਵਿੱਚ ਆਈ ਹੈ, ਮੈਂ ਅੱਗੇ ਵਧ ਰਿਹਾ। ਮੰਮੀ ਪਾਪਾ ਦੇ ਕਮਰੇ ਵਿੱਚ ਜਾ ਕੇ ਖਬਰ ਸੁਣਾਈ ਤਾਂ ਰਾਤੀਂ ਸਾਰੇ ਸ਼ੁਕਰਾਨਾ ਕਰਨ ਲਈ ਗੁਰਦੁਆਰਾ ਸਾਹਿਬ ਗਏ ਤੇ ਮਹਾਰਾਜ ਜੀਆਂ ਦਾ ਸ਼ੁਕਰਾਨਾ ਕੀਤਾ। ਪਰ ਪਤਾ ਨਹੀਂ ਕਿਉਂ ਇਸ ਖੁਸ਼ੀ ਵਿੱਚ ਗੁਰਲੀਨ ਥੋੜ੍ਹੀ ਡਰੀ ਹੋਈ ਸੀ। ਕੰਵਰ ਪ੍ਰਤਾਪ ਦੀਆਂ ਅੱਖਾਂ ਵਿੱਚ ਇੱਕ ਅਲੱਗ ਹੀ ਚਮਕ ਸੀ ਜੋ ਉਸਨੂੰ ਅਜੀਬ ਜਿਹੀ ਲੱਗ ਰਹੀ ਸੀ। ਅਗਲੇ ਦਿਨ ਆਫਿਸ ਤੋਂ ਆਉਂਦਿਆਂ ਹੀ ਦੱਸਿਆ ਕਿ ਗੁਰਲੀਨ, ਮੇਰੀ ਟਰਾਂਸਫਰ ਹੁਣ ਨੋਇਡਾ ਸੈਕਟਰ 62 ਵਿੱਚ ਹੋ ਗਈ ਹੈ, ਜੋ ਕਿ ਘਰ ਤੋਂ 2-2.5 ਘੰਟੇ ਦੀ ਦੂਰੀ 'ਤੇ ਹੈ। ਹੁਣ ਰੋਜ਼ ਆਉਣਾ ਜਾਣਾ ਮੁਸ਼ਕਲ ਹੈ। ਕੰਪਨੀ ਉੱਥੇ ਫਲੈਟ ਦੇ ਰਹੀ ਹੈ ਸਾਨੂੰ ਰਹਿਣ ਲਈ। ਮੰਮਾ ਪਾਪਾ ਰਾਜ਼ੀ ਨਹੀਂ ਹੋਏ ਕਿ ਅਸੀਂ ਨੋਇਡਾ ਜਾਣਾ, ਸਾਨੂੰ ਇੱਥੇ ਹੀ ਰਹਿਣਾ ਚੰਗਾ ਲੱਗਦਾ ਹੈ। ਪੁਰਾਣੀ ਜਾਣ ਪਹਿਚਾਣ ਹੈ, ਸਾਡਾ ਮਨ ਲੱਗਿਆ ਹੋਇਆ ਨੋਇਡਾ, ਤੂੰ ਤੇ ਗੁਰਲੀਨ ਸ਼ਿਫਟ ਹੋ ਜਾਓ।
ਮੇਰਾ ਮਨ ਨਹੀਂ, ਪਰ ਮੈਂ ਨਾ ਵੀ ਤਾਂ ਕਿਵੇਂ ਕਰ ਸਕਦੀ ਸੀ। ਸੋ ਬੇਮਨੇ ਮਨ ਨਾਲ ਰਾਜ਼ੀ ਹੋ ਕੇ ਅਗਲੇ ਹਫ਼ਤੇ ਨੋਇਡਾ ਸ਼ਿਫਟ ਹੋ ਗਏ। ਜ਼ਿੰਦਗੀ ਜਿਵੇਂ ਭੱਜ ਰਹੀ ਸੀ। ਮਹੀਨਾ ਪਹਿਲਾਂ ਡੋਲੀ ਦਿੱਲੀ ਆਈ ਸੀ ਤੇ ਪਰਿਵਾਰ ਵਿੱਚ ਅੱਜ ਮੈਂ ਨੋਇਡਾ ਇਕੱਲੀ ਕੰਵਰ ਦੇ ਨਾਲ ਅਜੀਬ ਜਿਹਾ ਲੱਗ ਰਿਹਾ ਸੀ। ਥੋੜ੍ਹਾ ਮਨ ਵੀ ਸਮਝਾਇਆ, ਘਰੇ ਪਾਪਾ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੇ ਵੀ ਕਿਹਾ, ਪੁੱਤਰ ਤੇਰੀ ਜ਼ਿੰਦਗੀ ਕੰਵਰ ਪ੍ਰਤਾਪ ਦੇ ਨਾਲ ਹੀ ਹੈ, ਜਿੱਥੇ ਉਹ ਉੱਥੇ ਤੇਰਾ ਘਰ। ਇਹਨਾਂ ਗੱਲਾਂ ਦਾ ਅਸਰ ਹੋਇਆ, ਥੋੜ੍ਹੀ ਤਸੱਲੀ ਬੱਝੀ ਤੇ ਦਿਨ ਦੀ ਰੂਟੀਨ ਦੇ ਵਿੱਚ ਮਨ ਲਾ ਲਿਆ ਤੇ ਖਾਲੀ ਸਮਾਂ ਗੁਰਬਾਣੀ ਪਾਠ ਵੱਲ ਮਨ ਲਾਇਆ ਤਾਂ ਘਰ ਸੰਭਾਲਣਾ ਸਜਾਉਣਾ ਸ਼ੁਰੂ ਕੀਤਾ। ਥੋੜ੍ਹਾ ਦਿਲ ਲੱਗਣਾ ਸ਼ੁਰੂ ਹੋਇਆ। ਇੱਕ ਦਿਨ ਸ਼ੁੱਕਰਵਾਰ ਸੀ ਤੇ ਰਾਤੀ ਕੰਵਰ ਨੇ ਆਖਿਆ, ਕੱਲ੍ਹ ਸ਼ਾਮੀਂ ਤਿਆਰ ਰਹੀਂ, ਵੀਕਐਂਡ ਤੇ ਰਾਤੀ ਡਿਨਰ ਤੇ ਜਾਣਾ ਏ, ਮੇਰੇ ਆਫਿਸ ਦੇ ਦੋਸਤ ਵੀ ਹੋਣਗੇ, ਉਹਨਾਂ ਨੂੰ ਪਾਰਟੀ ਦੇਣੀ ਹੈ, ਥੋੜ੍ਹਾ ਇੰਜੋਏ ਹੋ ਜਾਵੇਗਾ। ਮੈਂ ਕਿਹਾ, ਉੱਥੇ ਖਾਣ ਪੀਣ ਵੀ ਹੋਵੇਗਾ, ਮੇਰਾ ਕੀ ਕੰਮ? ਤੇ ਇਹ ਹੱਸ ਕੇ ਕਹਿੰਦੇ, ਤੈਨੂੰ ਕੀ, ਤੂੰ ਥੋੜ੍ਹਾ ਪੀਣੀ ਐ। ਇਹ ਤਾਂ ਮੈਨੂੰ ਵਿਆਹ ਤੋਂ ਪਹਿਲਾਂ ਹੀ ਪਤਾ ਸੀ ਕਿ ਕੰਵਰ ਥੋੜ੍ਹੀ ਬਹੁਤੀ ਕਦੇ ਕਦਾਈ ਪੀ ਲੈਂਦੇ ਨੇ, ਜੋ ਕਿ ਸਾਡੇ ਪਰਿਵਾਰ ਦੇ ਦਿੱਲੀ ਦੇ ਮਾਹੌਲ ਵਿੱਚ ਨੋਰਮਲ ਗੱਲ ਸੀ। ਭਾਵੇਂ ਮੈਨੂੰ ਨਹੀਂ ਸੀ ਪਸੰਦ, ਪਰ ਮੇਰੀ ਪਸੰਦ ਕਿਸੇ ਨੇ ਨਹੀਂ ਪੁੱਛੀ। ਸਭ ਕਹਿੰਦੇ ਨੇ ਇੰਨਾ ਤਾਂ ਚੱਲਦਾ ਹੀ ਆ। ਅਗਲੇ ਦਿਨ ਸ਼ਾਮ ਨੂੰ ਅਸੀਂ ਦੋਵੇਂ ਜਾਣੇ ਸ਼ਾਮੀਂ ਕਲੱਬ ਵਿੱਚ ਡਿਨਰ ਪਾਰਟੀ ਤੇ ਕਲੱਬ ਪਹੁੰਚੇ। ਅੱਜ ਤੋਂ ਪਹਿਲਾਂ ਮੈਂ ਕਿਸੇ ਕਲੱਬ ਫਿਲਮਾਂ ਦੇ ਵਿੱਚ ਹੀ ਵੇਖੇ ਸਨ। ਘੁੱਪ ਹਨੇਰਾ, ਤੇਜ਼ ਸੰਗੀਤ, ਸ਼ੋਰ ਸ਼ਰਾਬਾ ਤੇ ਡਾਂਸ, ਬਸ ਉਂਝ ਹੀ ਸੀ ਜਿਵੇਂ ਫਿਲਮਾਂ ਵਿੱਚ ਦੇਖਿਆ ਸੀ। ਇਹਨਾਂ ਦੇ ਆਫਿਸ ਦੇ ਦੋਸਤ ਚਾਰ ਕੁ ਕਪਲ ਸੀ, ਦੋ ਸਿੰਗਲ ਦੋਸਤ ਤੇ ਤਿੰਨ ਫੀਮੇਲ ਵੀ ਸਨ। ਇਹਨਾਂ ਦੇ ਕੁਲੀਗ ਸਾਰਿਆਂ ਨਾਲ ਇੰਟਰੋ ਕਰ ਰਹੇ ਸਨ ਤੇ ਸਾਰੇ ਹੱਥ ਮਿਲਾ ਰਹੇ ਸਨ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੋਲੀ ਤੇ ਫੀਮੇਲ ਨਾਲ ਹੱਥ ਵੀ ਮਿਲਾਇਆ। ਉਸ ਵਿੱਚ ਇੱਕ ਸੈਮ ਸੀ, ਜੋ ਉਸਦਾ ਨਾਮ ਸੈਮ ਹੀ ਦੱਸਿਆ ਸੀ ਤੇ ਉਸਦੀ ਵਾਈਫ ਨੇ ਮੈਨੂੰ ਬੜੇ ਗੌਰ ਨਾਲ ਸਿਰ ਤੋਂ ਪੈਰਾਂ ਤੱਕ ਦੇਖਿਆ ਤੇ ਮੇਰੇ ਕੱਪੜੇ ਤੇ ਹੱਥ ਵਿੱਚ ਪਾਏ ਚੂੜੇ ਬਾਰੇ ਪੁੱਛਿਆ ਤੇ ਮੁਸਕਰਾ ਕੇ ਬੋਲੀ, ਜੋ ਸ਼ੋਰ ਵਿੱਚ ਸਮਝ ਨਹੀਂ ਸੀ ਲੱਗ ਰਿਹਾ, ਪਰ ਸਾਰੇ ਖਿੜ ਕੇ ਹੱਸਣ ਲੱਗ ਪਏ। ਮੈਨੂੰ ਸ਼ੋਰ ਵਿੱਚ ਸਮਝ ਨਹੀਂ ਲੱਗੀ ਕਿ ਉਹ ਕਹਿ ਕੀ ਰਹੀ ਸੀ। ਸਨੈਕਸ ਨਾਲ ਡਰਿੰਕ ਲੈਣ ਲੱਗੇ ਤਾਂ ਸੈਮ ਨੇ ਮੈਨੂੰ ਕਿਹਾ, ਭਾਬੀ ਜੀ ਆਪ ਕਿਆ ਲੋਗੇ? ਮੈਂ ਕਿਹਾ, ਨਿੰਬੂ ਪਾਣੀ ਜਾਂ ਲਿਮਕਾ ਲੈ ਲਵਾਂਗੀ। ਸਭ ਇੱਕ ਦੂਜੇ ਵੱਲ ਵੇਖ ਕੇ ਮੁਸਕਰਾਏ ਤੇ ਵੇਟਰ ਨੂੰ ਮੋਇਤੋ ਦਾ ਆਰਡਰ ਕੀਤਾ। ਮੋਇਤੋ ਵੀ ਨਿੰਬੂ ਪਾਣੀ ਵਾਂਗ ਡਰਿੰਕ ਹੈ। ਗੱਲਾਂ ਬਾਤਾਂ ਵਿੱਚ ਸਭ ਦੇ ਨਾਮ ਪਤਾ ਲੱਗੇ, ਜਿਵੇਂ ਅੱਗੇ ਹੀ ਦੱਸਿਆ, ਸੈਮ ਤੇ ਨਿੰਮੀ, ਰਾਹੁਲ ਤੇ ਸੋਨੀਆ, ਰਾਜਵੀਰ ਤੇ ਜੱਸੀ, ਸੇਠੀ, ਜੀਕੇ, ਹਨੀ, ਮੈਕਸ, ਕੁਝ ਮੈਂ ਭੁੱਲ ਗਈ। ਮੇਰਾ ਜ਼ਿਆਦਾ ਧਿਆਨ ਕਪਲ ਵੱਲ ਸੀ ਤੇ ਥੋੜ੍ਹਾ ਸਹਿਜ ਫੀਲ ਕਰ ਰਹੀ ਸੀ, ਪਰ ਉਹਨਾਂ ਸਾਰਿਆਂ ਦੀਆਂ ਗੱਲਾਂ ਵਿੱਚ ਕੋਈ ਮਜ਼ਾ ਨਹੀਂ ਸੀ। ਬਿਨਾਂ ਸਿਰ ਪੈਰ ਵਾਲੀਆਂ ਗੱਲਾਂ ਤੇ ਆਫਿਸ ਦੇ ਕਿੱਸੇ, ਉਹ ਵੀ ਈਰਖਾ, ਜਲਨ ਤੇ ਵਿਅੰਗ ਨਾਲ ਭਰੇ ਹੋਏ।
ਨਿੰਮੀ ਨੇ ਮੇਰੇ ਬਾਰੇ ਮੈਨੂੰ ਪੁੱਛਿਆ, ਮੈਂ ਕਿੱਥੋਂ ਆਂ ਵਗੈਰਾ ਵਗੈਰਾ। ਮੈਂ ਦੱਸਿਆ ਕਿ ਮੈਂ ਟੀਚਰ ਸੀ ਤੇ ਲੁਧਿਆਣੇ ਤੋਂ ਆਂ, ਪਰ ਜ਼ਿਆਦਾ ਗੱਲ ਅੱਗੇ ਚੱਲੀ ਹੀ ਨਹੀਂ। ਤਾਂ ਡਾਂਸ ਦੀ ਕਾਲ ਹੋਈ ਤਾਂ ਸਭ ਡਾਂਸਿੰਗ ਫਲੋਰ 'ਤੇ ਚਲੇ ਗਏ ਤੇ ਮਿਊਜ਼ਿਕ ਤੇ ਡਾਂਸ ਦਾ ਦੌਰ ਸ਼ੁਰੂ ਹੋ ਗਿਆ। ਇੱਕ ਤੋਂ ਬਾਅਦ ਇੱਕ ਬਦਲਵੇਂ ਗਾਣੇ ਤੇ ਉੱਚੀ ਸਾਊਂਡ ਵਾਲਾ ਮਿਊਜ਼ਿਕ। ਮੈਂ ਨਾ ਉੱਥੇ ਸੀ ਤੇ ਨਾ ਹੀ ਇਸ ਵਿੱਚ ਮੈਂ ਰਚ ਮਿਚ ਰਹੀ ਸੀ। ਇੱਕ ਦੋ ਵਾਰ ਕੰਵਰ ਨੇ ਮੇਰਾ ਹੱਥ ਫੜ ਕੇ ਨਚਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਤਿਆਰ ਨਹੀਂ ਸੀ ਹੋਈ। ਇੱਕਦਮ ਮੇਰੇ ਪਿੱਛੋਂ ਇੱਕ ਹੱਥ ਆਇਆ ਤੇ ਉਸ ਮੇਰੇ ਮੋਢੇ ਨੂੰ ਫੜਦਾ ਤੇ ਮੈਨੂੰ ਹਿਲਾਉਣ ਲੱਗਿਆ। ਮੈਨੂੰ ਓਪਰੇ ਹੱਥਾਂ ਦੀ ਬਿਲਕੁਲ ਆਦਤ ਨਹੀਂ ਸੀ। ਮੈਂ ਇੱਕਦਮ ਸੰਭਲ ਕੇ ਪਿੱਛੇ ਧੱਕਾ ਜਿਹਾ ਮਾਰ ਦਿੱਤਾ ਤੇ ਮੁੜ ਕੇ ਵੇਖਿਆ ਤੇ ਉਹ ਤਾਂ ਸੈਮ ਸੀ, ਜੋ ਜ਼ੋਰ-ਜ਼ੋਰ ਦੀ ਹੱਸ ਰਿਹਾ ਸੀ ਤੇ ਕਹਿ ਰਿਹਾ ਸੀ, "ਆਪ ਤੋ ਡਰ ਗਈ, ਕਿਆ ਹੁਆ? ਡਾਂਸ ਕੇ ਲਿਏ ਹੀ ਤੋ ਕਹਾ ਥਾ।" ਪਰ ਮੇਰੇ ਮੂੰਹੋਂ ਕੋਈ ਲਫ਼ਜ਼ ਨਹੀਂ ਸੀ ਨਿਕਲ ਰਿਹਾ। ਮੈਂ ਘਬਰਾ ਜਿਹੀ ਗਈ ਥੋੜ੍ਹਾ। ਪਰ ਕਮਰ ਆਪਣੇ ਦੋਸਤਾਂ ਨਾਲ ਡਾਂਸ ਦੇ ਵਿੱਚ ਮਸਤ ਸੀ। ਮੈਂ ਫਲੋਰ ਛੱਡ ਟੇਬਲ 'ਤੇ ਵਾਪਸ ਆ ਕੇ ਬੈਠ ਗਈ। ਮੈਂ ਬਰਦਾਸ਼ਤ ਨਹੀਂ ਸੀ ਕਰ ਪਾ ਰਹੀ। ਸ਼ਾਮ ਨੂੰ ਜਿਵੇਂ ਕਿਵੇਂ ਸਮਾਂ ਬਿਤਾ ਕੇ ਘਰ ਵਾਪਸ ਆਏ। ਕਮਰ ਤਾਂ ਆਪਣੀ ਕੁਝ ਪੀਣ ਕਰਕੇ ਤੇ ਪਾਰਟੀ ਦੀ ਮਸਤੀ ਦੀ ਖੁਮਾਰੀ ਵਿੱਚ ਲੰਮਾ ਪੈਂਦੇ ਹੀ ਸੌ ਗਿਆ, ਪਰ ਗੁਰਲੀਨ ਨੂੰ ਨੀਂਦ ਨਹੀਂ ਸੀ ਆ ਰਹੀ। ਅਗਲੇ ਦਿਨ ਰੂਟੀਨ ਵਾਂਗੂ ਦਿਨ ਸ਼ੁਰੂ ਹੋਇਆ। ਕੰਵਰ ਵੀ ਚੰਗੇ ਮੂਡ ਵਿੱਚ ਆਫਿਸ ਗਿਆ। ਸ਼ਾਮ ਨੂੰ ਜਦੋਂ ਵਾਪਸ ਆਇਆ ਤਾਂ ਮੂਡ ਥੋੜ੍ਹਾ ਖਰਾਬ ਸੀ, ਪਰ ਗੱਲ ਨਹੀਂ ਸੀ ਹੋਈ। ਕਹਿੰਦੇ, "ਮੈਂ ਤਾਂ ਥੱਕਿਆ ਹੋਇਆ, ਰੋਟੀ ਵੀ ਨਹੀਂ ਖਾਧੀ ਤੇ ਜਲਦੀ ਸੌ ਗਏ।" ਸਵੇਰੇ ਸਭ ਨਾਰਮਲ ਸੀ, ਪਰ ਇੱਕ ਬੇਰੁਖੀ ਜੋ ਮੈਨੂੰ ਦਿਖ ਰਹੀ ਸੀ, ਪਰ ਮੈਂ ਸਵੇਰੇ ਗੱਲ ਕਰਨਾ ਸਹੀ ਨਹੀਂ ਸਮਝਿਆ। ਸ਼ਾਮੀਂ ਜਦ ਆਏ, ਮੈਂ ਵੀ ਥਕਾਵਟ ਦੀ ਆੜ ਵਿੱਚ ਬੇਰੁਖੀ ਸਾਫ਼ ਨਜ਼ਰ ਆ ਰਹੀ ਸੀ। ਮੈਂ ਕਾਰਨ ਜਾਣਨਾ ਚਾਹੁੰਦੀ ਸੀ ਕਿ ਕਿਸ ਗੱਲ ਤੋਂ। ਰੋਟੀ ਤੋਂ ਬਾਅਦ ਜਦੋਂ ਪਲੰਘ 'ਤੇ ਸੌਣ ਲੱਗੇ ਤੇ ਮੈਂ ਕਮਰ ਨੂੰ ਕਿਹਾ ਕਿ ਇੱਕ ਗੱਲ ਪੁੱਛਣੀ ਹੈ ਮੈਂ ਤੁਹਾਡੇ ਤੋਂ। ਕਿਸ ਗੱਲ ਤੋਂ ਪਰੇਸ਼ਾਨ ਹੋ? ਮੈਂ ਸਾਫ਼ ਵੇਖ ਰਹੀ ਹਾਂ ਤੁਹਾਡੇ ਚਿਹਰੇ 'ਤੇ ਉਦਾਸੀ ਹੈ। ਕੀ ਗੱਲ? ਪਹਿਲਾਂ ਤਾਂ ਉਹ ਗੱਲ ਨੂੰ ਟਾਲ ਮਟੋਲ ਕੀਤੀ ਤੇ ਫਿਰ ਥੋੜ੍ਹੀ ਨਾ ਨੁੱਕਰ ਦੇ ਬਾਅਦ ਕਮਰ ਸਿੱਧਾ ਬੈਠ ਗਿਆ ਤੇ ਮੇਰਾ ਹੱਥ ਫੜ ਕਹਿੰਦਾ, "ਤੂੰ ਬੁਰਾ ਤਾਂ ਨਹੀਂ ਮੰਨੇਗੀ ਜੇ ਮੈਂ ਬੋਲਾਂ? ਮੈਂ ਪਰੇਸ਼ਾਨ ਹਾਂ, ਕਾਰਨ ਤੂੰ ਹੈ। ਤੇਰਾ ਲਾਈਫ ਸਟਾਈਲ ਮੇਰੇ ਮਾਹੌਲ ਦੇ ਨਾਲ ਮੇਲ ਨਹੀਂ ਖਾਂਦਾ। ਮੈਨੂੰ ਆਪਣੇ ਕੁਲੀਗ ਸਾਹਮਣੇ ਮਜ਼ਾਕ ਦਾ ਪਾਤਰ ਬਣਨਾ ਪਿਆ ਏ। ਉਹ ਤੈਨੂੰ ਬਹਿਨ ਜੀ ਕਹਿ ਕੇ ਬੁਲਾਉਂਦੇ ਨੇ। ਕਹਿੰਦੇ ਨੇ ਐਡੇ ਪੰਜਾਬ 'ਚੋਂ ਇਹੀ ਬਹਿਨ ਜੀ ਟਾਈਪ ਹੀ ਪਸੰਦ ਆਈ ਹੈ ਤੇਰੇ।" ਮੇਰਾ ਸਿਰ ਨੀਵਾਂ ਹੋ ਗਿਆ। ਗੁਰਲੀਨ ਨੇ ਕਿਹਾ, ਮੈਂ ਬਹਿਨ ਜੀ ਟਾਈਪ ਕਿਵੇਂ? ਮਤਲਬ ਸਮਝਾਓ ਮੈਨੂੰ। ਤੂੰ ਆਪਣੇ ਵੱਲ ਵੇਖ, ਤੇਰੇ ਕੱਪੜੇ, ਸਿੱਧੇ ਸਿੱਧੇ ਪੰਜਾਬੀ ਸੂਟ, ਤੇਰਾ ਬੋਲਣਾ, ਤੂੰ ਗੱਲ ਵੀ ਖੁੱਲ੍ਹ ਕੇ ਨਹੀਂ ਕਰਦੀ। ਤੈਨੂੰ ਕੋਈ ਹੱਥ ਲਾ ਦੇ ਤਾਂ ਤੂੰ ਇੰਜ ਰਿਐਕਟ ਕਰਦੀ ਏਂ ਜਿਵੇਂ ਗੁਨਾਹ ਹੋ ਗਿਆ ਹੋਵੇ। ਤੈਨੂੰ ਪਤਾ ਸੈਮ ਨੇ ਮੈਨੂੰ ਕਿੰਨਾ ਸ਼ਰਮਿੰਦਾ ਕੀਤਾ ਜਦ ਤੂੰ ਡਾਂਸ ਫਲੋਰ 'ਤੇ ਉਸਨੂੰ ਧੱਕਾ ਦੇ ਕੇ ਸੁੱਟ ਦਿੱਤਾ। ਤੁਹਾਨੂੰ ਪਤਾ ਉਸਨੇ ਮੇਰੇ ਨਾਲ ਕੀ ਕੀਤਾ? ਮੈਂ ਗੱਲ ਕੱਟਦਿਆਂ ਹੋਇਆਂ ਕਿਹਾ। ਉਸਨੇ ਮੇਰੇ ਮੋਢਿਆਂ ਨੂੰ ਫੜਿਆ ਤੇ ਉਹ ਵੀ ਘੁੱਟ ਕੇ। ਤੇ ਫਿਰ ਕੀ ਹੋਇਆ? ਕੰਵਰ ਬੋਲਿਆ। ਇਸ ਵਿੱਚ ਮਾੜਾ ਕੀ ਹੈ? ਕੀ ਮੈਂ ਨਹੀਂ ਮਿੰਨੀ ਨਾਲ ਡਾਂਸ ਕਰ ਰਿਹਾ ਸੀ? ਕੀ ਅਸੀਂ ਇੱਕ ਦੂਜੇ ਨੂੰ ਨਹੀਂ ਸੀ ਮਿਲਦੇ? ਹੱਥ ਵੀ ਮਿਲਾਉਂਦੇ ਸੀ, ਜੱਫੀ ਵੀ ਪਾ ਲੈਂਦੇ ਸੀ। ਇਸ ਵਿੱਚ ਕੀ ਮਾੜਾ ਹੋ ਗਿਆ? ਤਾਂ ਹੀ ਲੱਗਦਾ ਕਿ ਉਹ ਠੀਕ ਹੀ ਕਹਿੰਦੇ ਨੇ ਕਿ ਤੂੰ ਬਹਿਨ ਜੀ ਟਾਈਪ ਹੀ ਐਂ। ਨਾ ਡਰਿੰਕ ਲੈਂਦੀ ਐਂ, ਨਾ ਯਾਰਾਂ ਦੋਸਤਾਂ ਨਾਲ ਉੱਠਣਾ ਬੈਠਣਾ, ਨਾ ਤੈਨੂੰ ਮਿਕਸ ਹੋਣਾ ਆਉਂਦਾ। ਤੂੰ ਪੇਂਡੂ ਹੈਂ, ਪੇਂਡੂ। ਕੰਵਰ ਉੱਚੀ ਆਵਾਜ਼ ਵਿੱਚ ਬੋਲਿਆ। ਮੈਨੂੰ ਇਸ ਦੀ ਉਮੀਦ ਨਹੀਂ ਸੀ ਤੇ ਨਾ ਹੀ ਆਦਤ। ਫਿਰ ਵੀ ਮੈਂ ਹਿੰਮਤ ਕਰਕੇ ਬੋਲੀ, ਮੈਂ ਤਾਂ ਇੰਜ ਦੀ ਹੀ ਸੀ। ਜਦੋਂ ਤੁਸੀਂ ਪਸੰਦ ਕੀਤਾ, ਵਿਆਹ ਕੇ ਲਿਆਏ, ਤਾਂ ਬੋਲ ਦਿੰਦੇ। ਕੰਵਰ ਥੋੜ੍ਹਾ ਹੋਰ ਉੱਚੀ ਆਵਾਜ਼ ਵਿੱਚ ਬੋਲਿਆ, ਤੇਰਾ ਉਹ ਰੂਪ ਤੇ ਢੰਗ ਸਿਰਫ਼ ਮੇਰੇ ਘਰ ਲਈ ਠੀਕ ਸੀ, ਪਰ ਮੇਰੀ ਇਸ ਜ਼ਿੰਦਗੀ ਲਈ, ਮੇਰੇ ਲਾਈਫ ਸਟਾਈਲ ਲਈ, ਮੇਰੇ ਲਈ ਤੈਨੂੰ ਬਦਲਣਾ ਪੈਣਾ। ਨਹੀਂ ਤਾਂ, ਨਹੀਂ ਤਾਂ ਬਸ, ਨਹੀਂ ਤਾਂ ਬਸ। ਇੰਨਾ ਕਹਿੰਦਾ ਕਹਿੰਦਾ ਬੱਤੀ ਬੰਦ ਕਰਕੇ ਗੁੱਸੇ ਦੇ ਵਿੱਚ ਸੌਂ ਗਿਆ। ਪਰ ਮੇਰੀਆਂ ਅੱਖਾਂ 'ਚੋਂ ਤਾਂ ਨੀਂਦ ਹੀ ਉੱਡ ਗਈ ਸੀ। ਮੈਂ ਕੰਵਰ ਨੂੰ ਬਹੁਤ ਇੱਜ਼ਤ ਕਰਦੀ ਸੀ, ਪਰ ਅੱਜ ਇਹ ਰੂਪ ਵੇਖ ਕੇ ਮੈਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਮੈਂ ਜੋ ਹਾਂ ਸੋ ਹਾਂ। ਮੇਰਾ ਲਾਉਣਾ ਪਾਉਣਾ ਤੇ ਮੇਰਾ ਵਰਤਣਾ ਮੇਰੇ ਸੱਭਿਆਚਾਰ ਦੀ ਮੈਨੂੰ ਦੇਣ ਹੈ। ਮੈਂ ਸਕੂਲ ਕਾਲਜ ਵੇਲੇ ਵੈਸਟਰਨ ਡਰੈਸ ਪਾਉਂਦੀ ਰਹੀ, ਜੀਨ ਟੌਪ ਵਗੈਰਾ। ਬਸ ਫੇਰ ਸਕੂਲ ਟੀਚਰ ਦੀ ਇੱਕ ਆਪਣੀ ਮਰਿਆਦਾ ਹੁੰਦੀ ਹੈ, ਇਸ ਲਈ ਕਦੇ ਨਹੀਂ ਪਾਏ। ਪਰ ਕੱਪੜੇ ਮੈਂ ਜਦੋਂ ਵੀ ਪਾਏ, ਆਪਣੇ ਮਨ ਕਰਕੇ ਪਾਏ, ਨਾ ਕਿ ਕਿਸੇ ਹੋਰ ਦੀ ਪਸੰਦ ਕਰਕੇ। ਇਸ ਕਰਕੇ ਚਲੋ ਕੰਵਰ ਲਈ ਉਸ ਦਾ ਮਨਪਸੰਦ ਵੀ ਪਾ ਲਵਾਂ, ਪਰ ਗੱਲ ਕੰਵਰ ਦੀ ਘੱਟ ਉਸਦੇ ਦੋਸਤਾਂ ਦੀ ਜ਼ਿਆਦਾ ਲੱਗਦੀ ਪਈ ਸੀ ਕਿ ਉਹਨਾਂ ਨੂੰ ਪਸੰਦ ਨਹੀਂ। ਕੰਵਰ ਤਾਂ ਮੇਰੇ ਨਾਲ 2 ਮਹੀਨੇ ਤੋਂ ਹਨ। ਅੱਜ ਤੱਕ ਮੇਰੀ ਡਰੈਸ ਜਾਂ ਕੱਪੜੇ ਨੂੰ ਲੈ ਕੇ ਉਹ ਕਦੇ ਨਹੀਂ ਬੋਲੇ ਤੇ ਨਾ ਹੀ ਮੈਨੂੰ ਕਦੇ ਉਹਨਾਂ ਨੇ ਟੋਕਿਆ ਸੀ। ਮੈਂ ਕੰਵਰ ਦੀ ਪਸੰਦ ਨਾਲ ਜਿਉਣਾ ਜਾਂ ਉਸਦੇ ਦੋਸਤਾਂ ਦੀ ਪਸੰਦ ਨਾਲ ਜੀਣਾ, ਇਸ ਸੋਚ ਦੇ ਵਿੱਚ ਡੁੱਬੀ ਬੈਠੀ ਸੀ। ਪਤਾ ਨਹੀਂ ਅੱਖ ਕਦੋਂ ਲੱਗ ਗਈ ਤੇ ਸਵੇਰ ਹੋਈ ਤੇ ਸਭ ਸ਼ਾਂਤ ਸੀ, ਪਰ ਇਹ ਸ਼ਾਂਤੀ ਉਦਾਸੀ ਭਰੀ ਸੀ। ਬੁਝੇ ਮਨ ਨਾਲ ਮੈਂ ਨਾਸ਼ਤਾ ਬਣਾਇਆ, ਲੰਚ ਪੈਕ ਕੀਤਾ। ਕੰਵਰ ਆਫਿਸ ਚਲੇ ਗਏ। ਸ਼ਾਮੀਂ ਆ ਗਏ ਤੇ ਪਰ ਪਹਿਲਾਂ ਵਾਂਗੂ ਕੁਝ ਵੀ ਨਹੀਂ ਸੀ। 3 ਦਿਨ ਇੰਜ ਹੀ ਚੱਲਦਾ ਰਿਹਾ। ਅੱਜ ਵੀਰਵਾਰ ਸੀ। ਦੁਪਹਿਰੇ ਰੋਟੀ ਖਾਂਦਿਆਂ ਪਾਪਾ ਦਾ ਫੋਨ ਆ ਗਿਆ। ਮੇਰਾ ਹਾਲ ਚਾਲ ਪੁੱਛ ਰਹੇ ਸੀ। ਨਾਰਮਲ ਗੱਲਬਾਤ ਵਿੱਚ ਉਹ ਬੁੱਝ ਗਏ ਕਿ ਮੇਰੀ ਉਦਾਸੀ ਨੂੰ।
ਉਹਨਾਂ ਨੇ ਬੜਾ ਜ਼ੋਰ ਪਾਇਆ, ਮੇਰੀ ਮਾਂ ਦਾ ਵਾਸਤਾ ਦਿੱਤਾ, ਮੈਂ ਗੱਲ ਸੱਚ ਦੱਸਾਂ। ਕੀ ਗੱਲ? ਫੇਰ ਮੈਂ ਬੋਲ ਪਈ, ਬੋਲਦੀ ਵੀ ਕਿਵੇਂ ਨਾ, ਮੇਰੀ ਮਾਂ ਵੀ ਉਹੀ ਸਨ ਤੇ ਮੇਰਾ ਪਿਓ ਵੀ। ਮੈਂ ਸਭ ਦੱਸਿਆ। ਉਹਨਾਂ ਨੇ ਮੇਰੀ ਗੱਲ ਸੁਣੀ, ਠੰਡਾ ਜਿਹਾ ਹੌਂਕਾ ਭਰਿਆ ਤੇ ਬੋਲੇ, ਪੁੱਤਰ, ਤੇਰੀ ਜ਼ਿੰਦਗੀ ਕੰਵਰ ਦੇ ਨਾਲ ਜੁੜੀ ਹੋਈ ਹੈ। ਤੇਰੀ ਪਸੰਦ ਨਾਪਸੰਦ ਵੀ ਕੰਵਰ ਨਾਲ ਹੀ ਹੈ। ਤੈਨੂੰ ਆਪਣੇ ਪਰਿਵਾਰ ਲਈ, ਰਿਸ਼ਤੇ ਲਈ ਕੰਵਰ ਦੇ ਹਿਸਾਬ ਨਾਲ ਬਦਲਣਾ ਪਵੇਗਾ। ਮੈਂ ਸਭ ਸੁਣਿਆ, ਪਰ ਮੈਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਮੇਰੇ ਪਾਪਾ ਜੀ ਮੈਨੂੰ ਕਹਿ ਰਹੇ ਨੇ। ਪਰ ਮੈਂ ਉਹਨਾਂ ਦੇ ਨਾਲ ਬਹਿਸ ਨਹੀਂ ਕੀਤੀ ਤੇ ਨਾ ਮੈਂ ਉਹਨਾਂ ਨੂੰ ਹੋਰ ਪਰੇਸ਼ਾਨ ਕਰਨਾ ਚਾਹੁੰਦੀ ਸੀ। ਇਸ ਲਈ ਮੈਂ ਹਾਂਜੀ ਕਹਿ ਕੇ ਗੱਲ ਮੁਕਾ ਦਿੱਤੀ ਤੇ ਫਿਰ ਸੋਚਾਂ ਦੇ ਵਿੱਚ ਪੈ ਗਈ ਕਿ ਪਾਪਾ ਜੀ ਦੀਆਂ ਗੱਲਾਂ ਦਿਮਾਗ ਦੇ ਵਿੱਚ ਘੁੰਮੀ ਹੀ ਜਾਣ ਬਸ। ਇਹਨਾਂ ਗੱਲਾਂ ਵਿੱਚ ਇੱਕ ਕੁੜੀ ਦਾ ਪਿਓ ਹੋਣ ਦੀ ਮਜਬੂਰੀ ਮੈਨੂੰ ਸਾਫ਼ ਨਜ਼ਰ ਆ ਰਹੀ ਸੀ। ਸ਼ਾਮੀਂ ਕੰਵਰ ਆਏ ਤੇ ਮੈਂ ਰੋਟੀ ਲਾਈ ਤੇ ਬੋਲਿਆ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਕਹਿੰਦੇ, ਬੋਲ। ਮੈਂ ਕਿਹਾ, ਜੇ ਮੈਂ ਤੁਹਾਡੇ ਰੰਗਾਂ ਵਿੱਚ ਰੰਗ ਗਈ ਤਾਂ ਖੁਸ਼ ਹੋ ਜਾਵੋਗੇ? ਕਹਿੰਦੇ, ਕੀ ਮਤਲਬ? ਫੇਰ ਮੈਂ ਕਿਹਾ, ਮੈਂ ਤੁਹਾਡੇ ਦੋਸਤਾਂ ਤੇ ਸਹੇਲੀਆਂ ਵਾਂਗ ਬਣਾਂ ਤੇ ਮੈਂ ਆਪਣੇ ਆਪ ਨੂੰ ਬਦਲ ਲਵਾਂ ਤਾਂ ਕੀ ਤੁਸੀਂ ਖੁਸ਼ ਹੋ ਜਾਓਗੇ? ਸੁਣਦੇ ਸਾਰ ਹੀ ਕੰਵਰ ਦੇ ਚਿਹਰੇ ਤੇ ਖੁਸ਼ੀ ਆ ਗਈ ਤੇ ਕਹਿੰਦੇ, ਸੱਚੀਂ? ਮੈਂ ਕਿਹਾ, ਹਾਂਜੀ ਸੱਚੀਂ। ਮੈਨੂੰ ਇਹ ਪਸੰਦ ਤਾਂ ਨਹੀਂ, ਪਰ ਤੁਹਾਡੀ ਖੁਸ਼ੀ ਲਈ ਮੈਂ ਕੋਸ਼ਿਸ਼ ਕਰਾਂਗੀ। ਸਾਥ ਦੇਵੋਗੇ? ਕੰਵਰ ਕਹਿੰਦੇ ਕਿ ਅਗਰ ਤੂੰ ਇੰਜ ਕਰੇਂ ਤਾਂ ਮੈਂ ਤੇਰੇ ਲਈ ਸਭ ਕੁਝ ਕਰਨ ਨੂੰ ਤਿਆਰ ਹਾਂ। ਮੈਂ ਸਵੇਰੇ ਹੀ ਆਪਣੀ ਫਰੈਂਡ ਮਿੰਨੀ, ਜੋ ਕਿ ਸੈਮ ਦੀ ਵਾਈਫ ਸੀ, ਉਸਨੂੰ ਕਹਿੰਦਾ ਹਾਂ ਕਿ ਤੇਰੀ ਸ਼ਾਪਿੰਗ ਤੈਨੂੰ ਕਰਵਾ ਦੇਵੇਗੀ। ਤੈਨੂੰ ਜੋ ਹੈਲਪ ਦੀ ਲੋੜ ਹੋਵੇਗੀ ਉਹ ਕਰੇਗੀ। ਇਹ ਕਹਿੰਦੇ ਕੰਵਰ ਨੇ ਮੈਨੂੰ ਘੁੱਟ ਕੇ ਬਾਹਾਂ ਵਿੱਚ ਲੈ ਲਿਆ ਤੇ ਕਹਿੰਦਾ, thanks, ਤੂੰ ਇਹ ਫੈਸਲਾ ਲਿਆ, ਮੇਰੀ ਲਾਈਫ ਬਣਾ ਦਿੱਤੀ। ਤੇ ਉਹ ਜਾ ਕੇ ਸੌ ਗਿਆ, ਪਰ ਮੈਂ ਡਰੀ ਹੋਈ ਸੀ, ਮੈਂ ਨਾ ਸੌ ਪਾਈ। ਕੰਨਾਂ ਵਿੱਚ ਈਅਰ ਪਲੱਗ ਲਗਾ ਲਏ ਤੇ ਦੁੱਖ ਭੰਜਨੀ ਸਾਹਿਬ ਦਾ ਕੀਰਤਨ ਸੁਣਨ ਲੱਗ ਪਈ। ਪਰ ਅੱਜ ਮਨ ਉਸ ਦੇ ਵਿੱਚ ਵੀ ਨਹੀਂ ਸੀ ਲੱਗ ਰਿਹਾ। ਸਵੇਰ ਚੜ੍ਹੀ, ਕੰਵਰ ਆਫਿਸ ਗਿਆ ਤੇ ਮੈਂ ਦਿਨ ਦੀ ਰੂਟੀਨ ਦੇ ਵਿੱਚ ਕੰਮ ਕਰਨ ਲੱਗ ਪਈ। 12 ਕੁ ਵਜੇ ਕੰਵਰ ਦਾ ਫੋਨ ਆਇਆ ਕਿ ਮੇਰੀ ਮਿੰਨੀ ਦੇ ਨਾਲ ਗੱਲ ਹੋ ਗਈ ਹੈ, ਉਹ ਤੈਨੂੰ ਫੋਨ ਕਰੇਗੀ ਤੇ ਸ਼ਾਮੀਂ ਸ਼ਾਪਿੰਗ ਵੀ ਕਰਵਾ ਦੇਵੇਗੀ। ਇਹੀ ਸੀ ਕਾਰਨ ਗੁਰਲੀਨ ਦਾ ਗੋਰੀ ਬਣਨ ਦਾ। ਬਾਕੀ ਇਸ ਕਹਾਣੀ ਦਾ ਹਿੱਸਾ ਅਗਲੇ ਭਾਗ ਵਿੱਚ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਹੀ ਜ਼ਿਆਦਾ ਧੰਨਵਾਦ।